ਪੰਜਵਾਂ ਔਗਣ ਪੰਜਾਂ ਔਗਣਾਂ ਦੇ ਵਿੱਚੋਂ ਪੰਜਵੇਂ ਨੰਬਰ ਤੇ ਹੈ। ਇਸ ਦਾ ਨਾਮ ਹੈ ਅਹੰਕਾਰ। ਮੂਲ ਪ੍ਰਵਿਰਤੀ ਇਸ ਦੀ ਹਉਮੈ ਹੈ। ਉਸ ਦੇ ਆਧਾਰ ਤੇ ਜੋ ਮਨੁੱਖ ਨੂੰ ਆਪਣੇ ਆਪ ਤੇ ਅਯੋਗ ਮਾਣ ਹੋ ਜਾਂਦਾ ਹੈ, ਉਹ ਅਹੰਕਾਰ ਹੈ, ਉਹ ਗਰੂਰ ਹੈ। ਤੀਰਥ, ਵਰਤ, ਦਾਨ, ਮਿੱਥੇ ਹੋਏ ਧਾਰਮਿਕ ਕਰਮ ਕਰਕੇ ਮਨ ਨੂੰ ਗੁਮਾਨ ਚੰਬੜ ਜਾਂਦਾ ਹੈ, ਇੱਕ ਨਸ਼ਾ ਚੜ੍ਹ ਜਾਂਦਾ ਹੈ ਅਹੰਕਾਰ ਦਾ। ਮੈਂ ਤੀਰਥ ਕੀਤੇ, ਤੀਰਥਾਂ ਤੇ ਗਿਆ, ਵਰਤ ਰੱਖੇ ਤੇ ਦਾਨ ਪੁੰਨ ਕੀਤਾ। ਇਹ ਇਸ ਤਰ੍ਹਾਂ ਜਿਵੇਂ ਕੋਈ ਮਹਾਵਤ ਆਪਣੇ ਹਾਥੀ ਨੂੰ ਬੜੀ ਮਿਹਨਤ ਕਰਕੇ ਸਾਫ਼ ਸੁਥਰਾ ਬਣਾਉਂਦਾ ਹੈ ਤੇ ਉਸ ਤੋਂ ਬਾਅਦ ਹਾਥੀ ਆਪਣੇ ਉੱਪਰ ਆਪ ਹੀ ਮਿੱਟੀ ਘੱਟਾ ਪਾ ਕੇ ਲਬੇੜ ਰਹਿੰਦਾ ਹੈ ਤੇ ਮਹਾਵਤ ਦੀ ਸਾਰੀ ਮਿਹਨਤ ਵਿਅਰਥ ਚਲੀ ਜਾਂਦੀ ਹੈ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਗਉੜੀ ਸੁਖਮਨੀ ਸਾਹਿਬ ਦੇ ਅੰਦਰ ਫਰਮਾਨ ਕਰਦੇ ਹਨ, ਬਹੁਤ ਮਿਹਨਤ ਕਰਕੇ, ਕਰੋੜਾਂ ਕਰਮ ਕਰਕੇ ਕੋਈ ਮਨੁੱਖ ਮਿੱਥੇ ਹੋਏ ਧਾਰਮਿਕ ਕਰਮ ਕਰੇ, ਪਰ ਹੰਕਾਰ ਵਿੱਚ ਰਹਿ ਕੇ, ਤਾਂ ਸਭ ਕੁਝ ਵਿਅਰਥ ਹੋ ਜਾਂਦਾ ਹੈ। ਜਿੰਨੀ ਮਰਜ਼ੀ ਤਪੱਸਿਆ ਕਰੇ, ਹੰਕਾਰ ਵਿੱਚ ਰਹਿ ਕੇ ਮਨੁੱਖ ਬਾਰ-ਬਾਰ ਜੀਵਨ ਦੇ ਅੰਦਰ ਨਰਕ ਸੁਰਗ ਹੀ ਭੋਗਦਾ ਰਹਿੰਦਾ ਹੈ। ਇਸ ਲਈ ਕਿਸੇ ਕਿਸਮ ਦਾ ਗਰੂਰ ਜਦੋਂ ਮਨੁੱਖ ਦੇ ਮਨ ਨੂੰ ਚੜ੍ਹ ਜਾਵੇ, ਭਾਵੇਂ ਉਹ ਧਨ ਦਾ ਹੋਵੇ, ਰਾਜ ਸੱਤਾ ਦਾ ਹੋਵੇ, ਵਿਦਿਆ ਦਾ ਹੋਵੇ, ਗਿਆਨ ਦਾ ਹੋਵੇ, ਤਾਕਤ ਦਾ ਹੋਵੇ ਜਾਂ ਧਰਮ ਕਰਮ ਦਾ, ਇਹ ਮਨੁੱਖ ਦੀ ਹੋਸ਼ ਟਿਕਾਣੇ ਨਹੀਂ ਰਹਿਣ ਦਿੰਦਾ, ਸਹੀ ਰਸਤੇ ਤੋਂ ਭਟਕਾ ਦਿੰਦਾ ਹੈ। ਜਿਹਦੀ ਸੋਝੀ ਹੀ ਕਾਇਮ ਨਾ ਰਹੇ, ਉਹ ਧਰਮ ਦਾ ਪਾਲਣ ਕਿਵੇਂ ਕਰ ਸਕਦਾ ਹੈ? ਗੁਰੂ ਨਾਨਕ ਸਾਹਿਬ ਨੇ ਭਾਰਤੀ ਇਤਿਹਾਸ ਵਿੱਚੋਂ ਮਿਸਾਲਾਂ ਦੇ ਕੇ ਸਿੱਧ ਕੀਤਾ ਹੈ ਕਿ ਇਹ ਐਸਾ ਮੰਦਾ ਔਗਣ ਹੈ ਕਿ ਇਸ ਨੇ ਕਿਸੇ ਨੂੰ ਕੌਡੀ ਦੇ ਕੰਮ ਦਾ ਨਹੀਂ ਛੱਡਿਆ। ਭਗਤ ਕਬੀਰ ਜੀ ਲਿਖਦੇ ਹਨ, ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੇ ਕੋ ਖਾਏ। ਅਭਿਮਾਨੀ ਦੀ ਅਵਸਥਾ ਉਸ ਰੇਤ ਦੇ ਟਿੱਬੇ ਵਰਗੀ ਹੁੰਦੀ ਹੈ ਜੋ ਰਹਿਮਤ ਦੀ ਬਾਰਿਸ਼ ਤੋਂ ਸੱਖਣਾ ਰਹਿੰਦਾ ਹੈ। ਜੇ ਸੱਚ ਪੁੱਛੋ ਤਾਂ ਸ਼ਿਸ਼ਟਾਚਾਰ ਤੇ ਅਹੰਕਾਰ ਦਾ ਪਰਸਪਰ ਵਿਰੋਧ ਹੈ। ਉੱਚੇ ਆਚਾਰ ਵਾਲਾ ਸਦਾ ਨਿਮਰ ਤੇ ਆਜਿਜ਼ ਹੋਵੇਗਾ।
ਉਸ ਦਾ ਨਿਰਮਾਣ ਜੀਵਨ ਮਾਣ ਦਾ ਸਮਾਨ ਪੈਦਾ ਕਰੇਗਾ। ਸੋ ਜੇ ਅਹੰਕਾਰ ਦੇ ਟੋਏ ਵਿੱਚ ਡਿੱਗਣ ਤੋਂ ਬਚਣਾ ਹੈ ਤਾਂ ਉਸ ਦਾ ਹੱਲ ਹੈ ਨਿਮਰਤਾ, ਗਰੀਬੀ ਤੇ ਆਜਜ਼ੀ ਨੂੰ, ਖਿਮਾ ਨੂੰ ਧਾਰਨ ਕਰਨਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸੁਖਮਨੀ ਸਾਹਿਬ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਬਚਨ ਹਨ, ਕਰ ਕਿਰਪਾ ਜਿਸ ਕੈ ਹਿਰਦੇ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ।